ਅਕਾਲ ਜੀ ਅੱਜ।
ਜ਼ੋਰ ਹੌਲੀ ਦੇ ਕੇ ਬੋਲੋ ਹੁਣ।
ਸਤਿ ਸ੍ਰੀ ਅਕਾਲ ਜੀ। ਅੱਜ ਸਾਡੇ ਨਾ ਮੰਮੀ ਨਾ ਦਿਨਾਂ ਦੇ ਨਾਮ ਸਿਖਾਉਣਗੇ। ਮੇਰੇ ਨਾਲ ਨਾਲ ਦਿਨਾਂ ਦੇ ਨਾਂ ਸਿੱਖੋ। Thank you ਜੀ।
ਤੀਰਥ, ਮੇਰੇ ਨਾਲ ਨਾਲ ਬੋਲਣਾ, ਠੀਕ ਆ?
ਠੀਕ ਆ, ਠੀਕ ਹੈ ਜੀ।
ਸੱਸੇ ਨੂੰ ਹੋੜਾ।
ਸੱਸੇ ਨੂੰ ਹੋੜਾ।
ਮੰਮਾ।
ਮੰਮਾ।
ਸੋਮ।
ਸੋਮ।
ਵਾਵੇ ਨੂੰ ਕੰਨਾ।
ਵਾਵੇ ਨੂੰ ਕੰਨਾ।
ਰਾਰਾ।
ਰਾਰਾ।
ਸੋਮਵਾਰ।
ਸੋਮਵਾਰ।
ਠੀਕ ਆ, ਪਹਿਲਾ ਕਿਹੜਾ ਦਿਨ ਆ ਆਪਣਾ?
ਸੋਮਵਾਰ।
ਠੀਕ। ਫਿਰ ਦੂਜਾ ਹੈਗਾ ਮੰਮੇ ਤੇ ਟਿੱਪੀ।
ਮੰਮੇ ਤੇ ਟਿੱਪੀ।
ਗੱਗਾ।
ਗੱਗਾ ਲੱਲਾ।
ਸ਼ਾਬਾਸ਼। ਮੰਮੇ ਤੇ ਟਿੱਪੀ, ਗੱਗਾ ਲੱਲਾ, ਮੰਗਲ।
ਵਾਵੇ ਨੂੰ ਕੰਨਾ ਵਾਰ, ਰਾਰਾ ਵਾਰ।
ਸ਼ਾਬਾਸ਼। ਵਾਵੇ ਨੂੰ ਕੰਨਾ ਵਾ, ਰਾਰਾ।
ਵਾਰ। ਉਰੇ ਹੁਣ ਬੱਬਾ।
ਸ਼ਾਬਾਸ਼।
ਬੱਬਾ, ਉੱਪਰ ਆਦਕ।
ਹਾਂਜੀ।
ਥੱਲੇ, ਨਹੀਂ, ਥੱਲੇ ਇੱਕ ਉਹ ਪਾ ਦੇ।
ਔਂਕੜ।
ਇੱਕ ਉਹ ਇਸ ਤਰ੍ਹਾਂ ਜਿਹਾ ਕਰਕੇ।
ਧੱਦਾ।
ਧੱਦਾ।
ਬੁੱਧ।
ਦੁੱਧ।
ਬੱਬੇ ਨੂੰ ਔਂਕੜੇ।
ਬੱਬੇ ਔਂਕੜੇ।
ਉੱਪਰ ਆਦਕ।
ਉੱਪਰ ਆਦਕ।
ਧੱਦਾ।
ਧੱਦਾ।
ਬੁੱਧ।
ਬੁੱਧ। ਵਾਰ। ਵਾਵੇ ਨੂੰ ਕੰਨਾ ਵਾਰ।
ਸਾਰਿਆਂ ਦੇ ਪਿੱਛੇ ਪਾਉਣਾ ਵਾਰ। ਵਾਵੇ ਕੰਨਾ ਵਾ, ਰਾਰਾ।
ਵਾਰ।
ਠੀਕ ਆ।
ਮਾਂ, ਤਾਂ ਜਿਹੜਾ ਉਰੇ ਲਿਖਣਾ, ਆਹ ਤਾਂ ਸਾਰਿਆਂ ਨੂੰ ਇਹ ਆਉਂਦਾ ਹੈ ਨਾ, ਹਨਾ?
ਕਿਹੜਾ?
ਆਹ ਵੀਰਵਾਰ।
ਠੀਕ ਆ ਪੁੱਤ, ਸੁਣਾ, ਦੱਸੋ ਫਿਰ, ਜੇ ਸਾਰਿਆਂ ਨੂੰ ਦੱਸੋ ਫਿਰ ਮੈਨੂੰ।
ਵਾਵਾ।
ਹਾਂਜੀ।
ਵਾਵੇ ਨੂੰ ਬਿਹਾਰੀ।
ਠੀਕ ਆ ਜੀ।
ਰਾਰਾ।
ਵੀਰ।
ਵਾਰ, ਵਾਵੇ ਨੂੰ ਕੰਨਾ ਵਾਰ, ਰਾਰਾ ਵਾਰ।
ਤੇ ਵਾਰ ਵਾਰ ਇਹ ਵਾਰ ਆਈ ਜਾਣਾ, ਠੀਕ ਆ? ਹਫ਼ਤੇ ਵਿੱਚ ਕਿੰਨੇ ਦਿਨ ਹੁੰਦੇ ਆ?
ਸੱਤ।
ਸ਼ਾਬਾਸ਼। ਵੀਰਵਾਰ ਤੋਂ ਬਾਅਦ?
ਸ਼ੁੱਕਰਵਾਰ।
ਦੱਸੋ, ਸਪੈਲਿੰਗ ਆਉਂਦੇ ਆ ਅੱਖਰ?
ਸੱਸਾ।
ਸੱਸੇ ਦੇ ਪੈਰ 'ਚ ਬਿੰਦੀ।
ਸੱਸੇ ਦੇ ਪੈਰ।
ਸੱਸੇ ਨੂੰ ਔਂਕੜੇ ਸੂ, ਉੱਪਰ ਆਦਕ। ਕੱਕਾ ਰਾਰਾ।
ਗੱਗਾ ਰਾਰਾ।
ਸ਼ੁੱਕਰ।
ਵਾਰ, ਵਾਵੇ ਨੂੰ ਕੰਨਾ ਵਾਰ।
ਹਲਾ, ਐਕਣ ਹਲਾ ਨਾ ਮੈਨੂੰ ਮਾੜਾ ਜਿਹਾ। ਵਾਵੇ ਕੰਨਾ ਵਾ।
ਵਾਵੇ ਨੂੰ ਕੰਨਾ ਵਾ।
ਰਾਰਾ ਵਾਰ।
ਵਾਰ।
ਸ਼ੁੱਕਰਵਾਰ।
ਸ਼ੁੱਕਰਵਾਰ।
ਸ਼ਨੀਵਾਰ। ਸੱਸੇ ਦੇ ਪੈਰ 'ਚ ਬਿੰਦੀ।
ਸੱਸੇ ਦੇ ਪੈਰ 'ਚ ਬਿੰਦੀ।
ਨੰਨੇ ਨੂੰ ਬਿਹਾਰੀ ਨੀ। ਸਨੀ।
ਵਾਵੇ ਨੂੰ ਕੰਨਾ ਵਾ, ਰਾਰਾ ਵਾਰ।
ਸਾਰਿਆਂ ਦੇ ਪਿੱਛੇ ਕੀ ਲੱਗਿਆ? ਵਾਰ।
ਉਹ ਆੜਾ ਤਾਂ ਆੜੇ ਨੂੰ ਦਲਾਈਆਂ ਐ ਤੱਤਾ।
ਆੜੇ ਨੂੰ ਦਲਾਵਾਂ, ਆੜੇ ਦਲਾਵੇਂ, ਤੱਤਾ, ਐਤ।
ਵਾਵੇ ਨੂੰ ਕੰਨਾ ਵਾਰ, ਐਰਾ ਵਾਰ, ਐਤਵਾਰ।
ਸ਼ਾਬਾਸ਼। ਤੇ ਸਭ ਨਾਲੋਂ ਤੇਰਾ ਫੇਵਰਟ, ਤੈਨੂੰ ਕਿਹੜਾ ਵਧੀਆ ਲੱਗਦਾ ਦਿਨ?
ਇਹ ਆਹ।
ਵੀਰਵਾਰ। ਮੈਨੂੰ ਤਾਂ ਲੱਗਿਆ ਤੂੰ ਐਤਵਾਰ ਨੂੰ ਚੁਣੂਗਾ ਵੀ ਹਾਂ, ਮੈਨੂੰ ਆਹ ਵਧੀਆ ਲੱਗਦਾ। ਹੈਂ, ਜੇ ਛੁੱਟੀ ਹੁੰਦੀ ਐ ਐਤਵਾਰ ਵਾਲੇ ਦਿਨ। ਹੈਂ ਤੀਰਥ?
ਨਹੀਂ, ਮੈਨੂੰ ਆਹ।
ਹੈਂ? ਕਿਹੜਾ ਦਿਨ ਆ ਇਹ?
ਐਤਵਾਰ।